ਸ਼ਾਹਾਂ ਦੇ ਸ਼ਹਿਨਸ਼ਾਹੋ, ਜਗਤ ਦੇ ਰਹਿਨੁਮਾਹੋ, ਦਾਸਾਂ ਨੂੰ ਚਰਨੀ ਲਾਓ, ਵਾਲੀ ਸੰਸਾਰ ਦਿਓ। ਭਗਤਾਂ ਦੇ ਤਾਰਨ ਹਾਰੇ ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਆਓ ਤੇਰੀ ਐ ਕਥਾ ਨਰਾਲੀ, ਡੁੱਬਦੀ ਜਿਨ ਹਿੰਦ ਬਚਾਲੀ, ਦੁਖੀਆਂ ਦਾ ਬਣ ਕੇ ਵਾਲੀ, ਖੰਡਾ ਖੜਕਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਸ਼ਾਹਾਂ ਦੇ ਸ਼ਹਿਨਸ਼ਾਹੋ, ਜਗਤ ਦੇ ਰਹਿਨੁਮਾਹੋ, ਦਾਸਾਂ ਨੂੰ ਚਰਨੀ ਲਾਓ, ਵਾਲੀ ਸੰਸਾਰ ਦਿਓ। ਭਗਤਾਂ ਦੇ ਤਾਰਨ ਹਾਰੇ ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਆਓ ਤੇਰੀ ਐ ਕਥਾ ਨਰਾਲੀ, ਡੁੱਬਦੀ ਜਿਨ ਹਿੰਦ ਬਚਾਲੀ, ਦੁਖੀਆਂ ਦਾ ਬਣ ਕੇ ਵਾਲੀ, ਖੰਡਾ ਖੜਕਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਓ ਦੁਖੀਆਂ ਨੂੰ ਗਲ ਨਾਲ ਲਾਇਆ ਤੇ ਤਰ ਗਿਆ ਜੋ ਸ਼ਰਨੀ ਆਇਆ। ਦੁਖੀਆਂ ਨੂੰ ਗਲ ਨਾਲ ਲਾਇਆ, ਤਰ ਗਿਆ ਜੋ ਸ਼ਰਨੀ ਆਇਆ, ਕੰਗਲੇ ਨੂੰ ਸ਼ਾਹ ਬਣਾਇਆ, ਕਸ਼ਟ ਨਿਵਾਰ ਦਿਓ। ਭਗਤਾਂ ਦੇ ਤਾਰਨ ਹਾਰੇ ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਆਓ ਪੰਡਤ ਜਦ ਆਏ ਨੱਸ ਕੇ, ਖੱਟ ਲੈ ਤੁਸਾਂ ਟਿੱਕੇ ਜੱਸ ਕੇ, ਦੁਖੀਆਂ ਦੇ ਬਦਲੇ ਹੱਸ ਕੇ ਬਾਪੂ ਕਟਵਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਲੋਕਾਂ ਦੀ ਬਿਪਤਾ ਭਾਰੀ, ਚੱਕ ਲਈ ਸਿਰ ਆਪਣੇ ਸਾਰੀ, ਕੀਤੀ ਨਾ ਜਿੰਦ ਪਿਆਰੀ, ਤਨੀ ਤਲਵਾਰ ਦਿਓ। ਭਗਤਾਂ ਦੇ ਤਾਰਨ ਹਾਰੇ ਸਾਨੂੰ ਹੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਆਓ ਪਹਾੜਾਂ ਵਿੱਚ ਜੰਗ ਮਚਾ ਕੇ, ਤੀਸਰਾ ਪੰਥ ਸਜਾ ਕੇ, ਮਾੜੇ ਨੂੰ ਗਲ ਨਾਲ ਲਾ ਕੇ ਜ਼ਾਲਮ ਨੂੰ ਢਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਓ ਤੁਹਾਡੀ ਜੋ ਧੁਰ ਕੀ ਬਾਣੀ, ਲੰਘ ਗਈ ਜੇ ਸਰਵਰ ਥਾਣੀ, ਤਰ ਗਿਆ ਭਵ ਸਾਗਰ ਜਾਣੀ, ਤਪਦੇ ਦਿਲ ਠਾਰ ਦਿਓ। ਭਗਤਾਂ ਦੇ ਤਾਰਨ ਹਾਰੇ ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਆਓ ਤੇਰਾ ਓ ਜੀਤ ਪਿਆਰਾ ਤੇ ਜੱਗ ਨੂੰ ਨੀ ਭੁੱਲਣ ਹਾਰਾ, ਤੇਰਾ ਅਜੀਤ ਪਿਆਰਾ, ਜੱਗ ਨੂੰ ਨਹੀਂ ਭੁੱਲਣ ਹਾਰਾ, ਸ਼ੇਰ ਜੁਝਾਰ ਦਲਾਰਾ, ਹਿੰਦ ਤੋਂ ਲੁਟਵਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਉਹ ਜ਼ਖਮੀ ਸਰੀਰ ਹੋਇਆ ਤੇ ਸ਼ਾਹੋਂ ਫਕੀਰ ਹੋਇਆ, ਜ਼ਖਮੀ ਸਰੀਰ ਹੋਇਆ ਸ਼ਾਹੋਂ ਫਕੀਰ ਹੋਇਆ, ਦਿਲ ਨਾ ਦਲਗੀਰ ਹੋਇਆ, ਵਾਲੀ ਉਪਕਾਰ ਦਿਓ ਭਗਤਾਂ ਦੇ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ ਕਬੂਲੋ।
ਡੱਲੇ ਦਾ ਮਾਣ ਗਵਾ ਕੇ, ਮੁਅੱਜਬ ਨੂੰ ਤਖਤ ਦਵਾ ਕੇ, ਸਾਧੂ ਤੋਂ ਸਿੰਘ ਸਜਾ ਕੇ, ਜੰਗ ਨੂੰ ਕਲਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨੀ ਤੇਰੇ।
ਓ ਕੌਣ ਲਿਖ ਸਕਦਾ ਸ਼ਾਇਰੀ ਤੁਹਾਡੇ ਉਪਕਾਰ ਦੀ ਡੈਰੀ, ਬੈਂਕੇ ਦੇ ਲਫ਼ਜ਼ ਸੁਨਹਿਰੀ, ਸਤਿਗੁਰ ਸ਼ਿੰਗਾਰ ਦਿਓ ਭਗਤਾਂ ਦੇ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ ਕਬੂਲੋ।
ਓ ਸ਼ਹਿਰੀ ਹਾਂ ਤੇਰੇ ਦਰ ਦੇ, ਦਰ ਤੇ ਅਰਜ਼ੋਈਆਂ ਕਰਦੇ, ਜੀਭਾਂ ਵਿੱਚ ਅੰਮ੍ਰਿਤ ਭਰਦੇ, ਸੰਧੂ ਜਸ ਗਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ
ਸੂਲਾਂ ਤੇ ਸੌਣਾ ਪਿਆ,
ਭੁੱਲਦੇ ਉਪਕਾਰ ਨਹੀਂ ਤੇਰੇ।